ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਬੱਤੀਵਿੰਡ ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4 ਪਸ਼ੂ ਦਿਖਾਵਾਂਗੇ ਤਿੰਨ ਝੋਟੀਆਂ ਦੇ ਇੱਕ ਵੜ ਆਪਾਂ ਪਹੁੰਚਿਆ ਵੀਰ ਧਰਮੇ ਦੇ ਕੋਲ ਤੇ ਆਜੋ ਕਰਦੇ ਆਂ ਬਾਈ ਨਾਲ ਗੱਲਬਾਤ ਆਜੋ ਵੀਰ ਜੀ ਆਜੋ ਖੁਸ਼ ਦੇਣਾ ਜੀ ਡਿਟੇਲ ਸასი ਸਾਪਾ ਜੀ ਸასი ਕਾਲ ਬਾਈ ਸასი ਕਾਲ ਕੀ ਹਾਲ ਚੱਲ ਜੀ ਵਧੀਆ ਭਾਜੀ ਉਹ ਠੀਠਾ ਪਰਵਾਹ ਆ ਜਾਓ ਤੁਸੀਂ ਸੁਣਾਓ ਭਾਜੀ ਹਾਂਜੀ ਚੜ੍ਹਦੀ ਕਲਾ ਜੇ ਹਾਂਜੀ ਤੇ ਭਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਨਾਮ ਮੇਰਾ ਧਰਮ ਸਿੰਘ ਜੋ ਪਿੰਡ ਬੱਚੀਵਿੰਡ ਤਹਿਸੀਲ ਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਠੀਕ ਹੈ ਜੀ ਫੋਨ ਨੰਬਰ ਵੀ ਬੋਲ ਦਿਓ ਨੰਬਰ ਹੈਗਾ 8198805802 ਠੀਕ ਹੈ ਜੀ ਇੱਕ ਵਾਰ ਫੇਰ ਬੋਲ ਦਿਓ 8198805802 ਠੀਕ ਹੈ ਜੀ ਹਾਂਜੀ ਭਾਜੀ ਉਧਰੋਂ ਆ ਜਾਓ ਛੋਟ ਕਰ ਰਹੀ ਹੈ ਸ਼ੁਰੂਆਤ ਹੈ ਹੋ ਵਾਹ ਤੁਸੀਂ ਫਿਰ ਜੇ ਪਹਿਲੇ ਨੰਬਰ ਤੇ ਜਿਹੜੀ ਮੈਂ ਬੰਦੀ ਪਾਜੀਏ ਪਹਿਲੇ ਸਵੇਰ ਝੋਟੀ ਜੋ ਅੱਛਾ ਜੀ ਇਥੇ ਦੁੱਧ ਹੈ ਘਾਇਓ 6 ਕਿਲੋ ਲਾ ਲਓ 7 ਕਿਲੋ ਲਾਓ ਬਾਕੀ 6 ਕਿਲੋ ਦੀ ਗਾਰੰਟੀ ਦਿਨੋ ਠੀਕ ਹੈ ਜੀ ਹਾਂਜੀ ਲਓ ਜੀ ਮਾ ਬੱਚਾ ਨਹੀਂ ਪਤਾ ਲੱਗੇ 22 ਦੇ ਰੇਟ ਵੀ ਬਿਲਕੁਲ ਜੀ ਲਾ ਬਾਈ ਖਾਂ ਲਾ ਇਹਨੂੰ ਮਟਰ ਚਲੋ ਚੰਗੇ ਆ ਤੇ ਆ ਗਿਆ ਜੀ ਇਹਦੇ ਪਿੱਛੇ ਮੇਲ ਕਾਪ ਤੇ 6 ਲੀਟਰ ਗਾਰੰਟੀ ਵਾਲਾ ਦੁੱਧ ਹੈ ਬਾਈ ਖੋਲ ਬਿਲਕੁਲ ਖੋਲ ਕੇ ਦਿਖਾਈਏ ਜਰਾ ਇਹ ਭਾਈ ਸੱਜਰ ਦਾ ਕਿੰਨਾ ਕਿ ਰਿਕਾਰਡ ਹੈ ਸੱਜਰ ਭਾਈ 10000 ਕਿਲੋ ਦੁੱਧ ਦਿੱਤਾ ਪਹਿਲਾਂ ਨਹੀਂ ਅੱਛਾ ਜੀ ਅੱਛਾ ਜੀ ਦੂਜਾ ਸੂਆ ਕਾਹ ਹੋਣਾ ਚੈੱਕ ਕਰ ਸਕਦੇ ਤੁਸੀਂ ਥੋੜਾ ਜਿਹਾ ਨੀਲੀ ਤੇ ਰੱਖ ਲਈਏ ਪੱਖ ਤੇ ਗਾਂ ਭਾਈ ਬਣੀ ਆ ਕਿ ਜਾ ਕਿਵੇਂ ਆ 20 25 ਦਿਨ ਹੋ ਗਏ ਟੀਕਾ ਭਰੇ ਨੂੰ ਅੱਛਾ ਜੀ ਆਗੋ ਕੀ ਲਿਖਿ ਸਮਤ ਠੀਕ ਆ ਜੀ ਖਾਲੀ ਨਹੀਂ ਦੇਣੀ ਆਪਾਂ ਆਪਾਂ ਖਾਲੀ ਨਹੀਂ ਦੇਣੀ ਜੀ ਉਹ ਥਾਲੀ ਠੀਕ ਆ ਠੀਕ ਆ ਜੀ 20 ਤੋਂ 25 ਦਿਨ ਜਿਹੜਾ ਠੀਕ ਆ ਭਰੇ ਨੂੰ ਟਾਈਮ ਹੋ ਗਿਆ ਵਾ ਤੇ ਬਾਕੀ ਭਾਈ ਕਹਿੰਦਾ ਕਿ ਸਾਡੇ ਕੋਲੋਂ ਖਾਲੀ ਮੋੜਲਾ ਵੀਰ ਮੋੜਲਾ ਇੱਕ ਅੱਧ ਕਾੜ ਜਿਹੜਾ ਚੰਗਾ ਆ ਗਿਆ ਵ ਇਹ ਮੇਲ ਕਾਫ ਆਗਾ ਜਿਹਦੇ ਪਿੱਛੇ ਉਹ ਵੀ ਪਲਿਆ ਪਲਿਆ ਤੇ ਚੱਡਾ ਛੱਡਾ ਜਿਹੜਾ ਤੇ ਚੈੱਕ ਕਰ ਸਕਦੇ ਬਹੁਤ ਜ਼ਿਆਦਾ ਸੁਪਾਈਆਂ ਦੇ ਵਿੱਚ ਆ ਐਨ ਕੱਲਾ ਕੱਲਾ ਥੰਨ ਲੱਗਾ ਪਿਆ ਕੋਈ ਲੱਗਦਾ ਹੋਊ ਜੀ ਚੈੱਕ ਕਰੰਦੇ ਥਨਾ ਦਾ ਫੜੇ ਪੂਛ ਫੜੇ ਵੀਰ ਜੀ ਮੜੀ ਜੀ ਚੰਗਾ ਆ ਗਿਆ ਵਾ ਦਸ ਰੁਪਏ ਥੋੜੇ ਆ ਆਵਾ ਕੋਈ ਠੀਕ ਹੈ ਜੀ ਠੀਕ ਵੀਰ ਜੀ ਛੱਡ ਇਹਦਾ ਭਾਈ ਜੀ ਹਰੇ ਮੁੱਲ ਕੀ ਕਰਨਾ ਜੇ ਮੁੱਲ ਭਾਈ 55000 ਰੁਪਇਆ ਕਰ ਦੇ ਜੋ ਅੱਛਾ ਜੀ ਚਲੋ ਪਹਿਲੀ ਵੀਡੀਓ ਆਪਾਂ ਮਾਤਨ ਕਰ ਦਈਏ ਫੁੱਲ 50000 ਦੀ ਦੇ ਦਈਏ ਹੋਰ ਅੰਦਰ ਕਰਦਗੇ ਥੋੜਾ ਜਾ ਬਾਕੀ ਕਰ ਲੋ ਤੁਸੀਂ ਆਪਣੀ ਸਮਝਣਾ ਭਾਜੀ ਦੋ ਛੱਡ ਦਈਏ ਹੋਰ 45000 ਦੀ ਦਰੰਘਾਣਾ ਲਓ ਜੀ 45 ਦੀ ਬਿਲਕੁਲ ਜਾਇਜ਼ ਹੱਦ ਤੋ ਪਰੇ ਰੱਬ ਦਾ ਨਾ ਹੀ ਆ ਬਾਕੀ ਕੋਈ ਚਲੋ ਵੀਰ ਭਰਾ ਸਾਹਮਣੇ ਵਾਲਾ ਲਾ ਜੂਗਾ ਤੇ ਚਲੋ ਗਾਂ ਦੂਜੇ ਸੁਗਣ ਝੋਟੀ ਚੰਗਾ ਬਣ ਜੂਗੀ ਤੇ ਭਾਈ ਦੂਜੇ ਨੰਬਰ ਤੇ ਕਿਵੇਂ ਆ ਗਈ ਇਹ ਭਾਜੀ ਇਹ ਥੱਲੇ ਦੁੱਧ ਹੈਗਾ 10 ਕਿਲੋ ਅੱਛਾ ਜੀ ਮਹੀਨੇ ਦੀ ਟਿਕਾ ਭਰਿਆ ਜਨੂੰ ਅੱਗੋ ਕੀ ਇਹਦੀ ਕਿਸਮਤ ਠੀਕ ਹੈ ਠੀਕ ਹੈ ਜੀ 10 ਕਿਲੋ ਲਓ ਜੀ ਨੋ ਆਂਕ ਲੋਨ ਗਰੰਟੀ ਠੀਕ ਆ ਪਿੱਠ ਪੁੜਾ ਜਿਹੜਾ ਬਹੁਤ ਹੀ ਜ਼ਿਆਦਾ ਚੌੜਾ ਹੈ ਨਾ ਜਿਆ ਡਿੰਦਾ ਵਾ ਇਹ ਬਈ ਸੁਆ ਕਿਹੜਾ ਸੁਈ ਆ ਸੁਆ ਵੀਰ ਜੀ ਤਿਜਾੜ ਕੀ ਗਾਹ ਆਉਣੀ ਜੋ ਤੇ ਜੇ ਉਸ ਦੀ ਸੁਈ ਜੋ ਠੀਕ ਆ ਲਓ ਜੀ ਦੂਜਾ ਸਹੀ ਤੇ ਤਿਜੇ ਨੂੰ ਮਹੀਨੇ ਦੇ ਆਸ-ਪਾਸ ਇਹਦਾ ਟਾਈਮ ਹੋ ਗਿਆ ਵਾ ਤੇ ਚੱਡਾ ਸੱਜਣਾ ਜਿੰਨਾ ਹੀ ਖੋਲੋ ਬਾਈ ਜੀ ਇਹ ਵੀ ਕਿੰਨਾ ਟਾਈਮ ਹੋ ਗਿਆ ਇੱਕ ਮਹੀਨਾ ਅਗੋ ਕੇ ਜੇ ਭਾਗ ਕਿਸਮਤ ਠੀਕ ਆ ਠੀਕ ਆ ਜੀ ਲਓ ਜੀ ਜੈਡ ਬਲੈਕ ਆ ਗਈ ਜੇ ਕਰਮ ਵਾਲੀ ਲੈ ਜਾ ਲੈ ਜਾ ਵੀਰ ਜੀ ਲੈ ਜਾ ਨੇ ਵੀ ਜਿਆ ਥਾਪੀ ਤੇ ਮਿਲਦੀ ਠੀਕ ਹੈ ਠੀਕ ਹੈ ਲਓ ਜੀ ਗੋ ਚੰਗੀ ਰਿਕਾਰਡ ਵਾਲੀ ਭਾਈ ਇਹਦਾ ਕਿੰਨਾ ਕਰਿਆ ਰਿਕਾਰਡ ਵੀ ਜੀ 16 17 ਕਿਲੋ ਦੁੱਧ ਭਰ ਦਿਓ ਅਛਾ ਜੀ ਹਾਂ ਜੀ ਲਓ ਜੀ 16 17 ਲੀਟਰ ਵਾਲੀ ਝੋਟੀ ਜਿਹੜੇ ਦੂਜਾ ਸੂਗਾ ਸੂਈਆ ਕਰਮ ਵਾਲੀ ਵੇਖਿਓ ਧਿਆਨ ਭਾਈ ਜੀ ਅਗੋ ਮੋੜ ਹਾਂ ਐਨ ਕੋ ਮੋੜ ਹਾਂ ਲਓ ਜੀ ਨਾ ਜੀ ਜੇ ਪੂਰੀ ਝੋਟੀ ਸੇ ਸਾਹਮਣੇ ਚਲੋ ਕਿ ਵੀਰਪੁਰ ਵਾਲੇ ਚੰਗੀ ਕੀਤੀ ਯਾਰ ਥਣ ਥਣ ਜਿਹੜਾ ਗਿੱਠੋਂ ਬਾਹਰ ਲੱਗਾ ਪਿਆ ਵਾ ਕੀ ਕਰ ਸਕਦੇ ਤਈ ਬਹੁਤ ਹੀ ਜ਼ਿਆਦਾ ਚੱਡਾ ਚੱਡਾ ਦਵਾਈਆਂ ਦੇ ਵਿੱਚ ਆ ਗਿਆ ਕੀ ਗੱਲ ਇਹਦੀ ਹੋਰ ਨੀ ਗੱਲ ਹੈ ਤੋ ਅੱਜ ਨਹੀਂ ਕੀਤੀ ਅਸੀਂ ਇਧਰੋਂ ਇਧਰੋਂ ਬਾਹਰ ਹੰਦਰ ਬਾਜਾ ਸਾਹਮਣੇ ਖੜੇ ਦੇ ਵਾਹ ਕੀ ਹੋ ਜੀ ਅਗਲੀ ਸਾਈਡ ਤੋਂ ਜਰੂਰ ਚੈੱਕ ਕਰ ਲੈਣੇ ਥਣਾ ਦਾ ਸੈਜ ਗੈਬ ਜਿਹੜਾ ਬਹੁਤ ਚੰਗਾ ਦੇ ਚੱਡਾ ਜਿਹੜਾ ਐਨ ਤੋਨ ਤੱਕ ਲੱਗਾ ਪਿਆ ਵਾ 16 17 ਲੀਟਰ ਜਿਹੜਾ ਸੱਜਰ ਦਾ ਮਿਲਕ ਰਕੋੜਿਆ ਤੇ ਇਸ ਦਾ ਜਿਹੜਾ ਮੌਕੇ ਤੇ ਹੋਊਗਾ 10 ਬੱਕੀ 9 ਦੀ 22 ਦੀ ਫੁੱਲ ਗਰੰਟੀ ਆ ਤੇਰਾ ਭਾਈ ਜੀ ਮੁੱਲ ਫਿਰ ਵੀ ਵੀਰ ਜੀ 85000 ਦੀ ਦੇ ਦਈਏ 85 ਦੀ ਹਾਂਜੀ ਕਰੀਏ ਜਾਇ ਜਿਹੜਾ ਵੀ 80 ਦੀ ਦੇ ਦਈਏ ਇਹ ਵੀ ਕਰ ਦੀ ਅੰਦਰ ਮੈਂ ਦਮਾ ਵੇਖ ਲਓ ਫਿਰ ਬਾਕੀ ਤੁਸੀਂ ਕਰ ਦੋ 2000 ਛੱਡ ਦੀ ਐਚ ਕਿੰਨੇ ਦਾ ਭਾਈ ਛੱਡਣਾ ਜੋ 80 ਜੋ ਮੇ 70000 ਦੀ ਦਰਾਂਗੇ ਲਓ ਜੀ 75000 ਦੀ ਤੇ ਸੱਜਰਾ ਜਿਹਨਾਂ ਦੁੱਧ ਅਜੇ ਵੀ ਕੱਢੀ ਜਾਂਦੀ ਆ ਕਰਮਾ ਵਾਲੀ ਨੰਦੀ ਵੀ ਥਾਪੀ ਦਿਜੋ ਠੀਕ ਹੈ ਤੇ ਹੈ ਵੀ ਠੰਡੀ ਤੇਰੀ ਥਾਪੀ ਤੇ ਦੋਵੇਂ ਟਾਈਮ ਮਿਲਦੀ ਆ ਇਹਦਾ ਵੀ ਜਿਹੜਾ ਰੇਟ ਬਿਲਕੁਲ ਜਾਇਜ਼ ਬਾਈ ਨੇ ਪਾਤਾ ਵਾ ਮੌਕੇ ਤੇ ਹੋਰ ਮਾਨਤਾਣ ਹੋਊਗਾ ਠੀਕ ਹੈ ਠੀਕ ਹੈ ਲਓ ਜੀ ਬਾਈ ਜਦੋਂ ਬੇਨਤੀ ਸੀ ਪਹਿਲੀ ਵੀਡੀਓ ਆਪਾਂ ਕਮਾਈ ਨਹੀਂ ਕਰਨੀ ਬਿਲਕੁਲ ਥੋੜਾ ਥੋੜਾ ਰੱਖ ਕੇ ਮਾਰ ਜਨ ਜਿਹੜਾ ਵੀਡੀਓ ਦੇ ਵਿੱਚ ਆਪਾਂ ਰੇਟ ਪਾਇਆ ਬਾਈ ਨੇ ਤੇ ਬਾਕੀ ਮੌਕੇ ਤੇ ਹੋਰ ਵੀ ਮਾਲਦਾਨ ਬਾਜੀ ਕਰੂਗਾ ਰਬਈ ਤੀਜੇ ਨੰਬਰ ਤੇ ਕਿਵੇਂ ਆ ਗਈ ਮੈਂ ਇਹ ਵੀ ਜੀ ਉੱਚੇ ਬੱਚੇ ਵਾਲੀ ਜਮਾਜੋ ਪੱਟਾ ਜੋ ਮਗਰ ਦੇ ਲਓ ਜੀ ਇਹਦੇ ਪਿਛੇ ਉਹਦੇ ਅੱਠ ਲੀਟਰ ਜੋ ਅੱਛਾ ਜੀ ਹਾਂਜੀ ਇਹ ਸੂਗਾ ਸੂਗਾ ਵੀਰ ਜੀ ਤੀਜਾ ਹੀ ਲਾ ਲਓ ਠੀਕ ਹੈ ਲਓ ਜੀ ਤੀਸਰਾ ਸੂਗਾ ਸੂਈ ਆ ਖੋਲ ਵੀਰ ਖੋਲ ਇਹ ਅੱਠ ਲੀਟਰ ਜਿਹੜਾ ਇਹਦੇ ਕੋਲ ਦੁੱਧ ਤਿਆਰ ਆ ਕਰਮਾਲੀ ਦੇ ਕੋਲ ਤੇ ਪਿਛੇ ਇਹਦੇ ਆ ਗਿਆ ਜੀ ਮੇਲ ਕਫ ਇਹ ਵੀ ਪਲਿਆ ਪਲਿਆ ਇੱਕ ਟਰ ਕਾਟ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਵਾ ਇਹ ਥਣਾ ਦਾ ਸੈਜ ਗਿਆ ਵੀ ਜਿਹੜਾ ਇਹਨ ਕੱਲਾ ਕੱਲਾ ਲੱਗਾ ਪਿਆ ਇਹਦਾ ਬਈ ਸੱਜਰ ਦਾ ਕਿੰਨਾ ਕਰਿਆ ਰਿਕਾਰਡ ਇਹ ਵਿੱਚ 13 ਕਿਲੋ ਦੁੱਧ ਦਿੰਦੀ ਰਹੀ ਆ ਲੈ ਵੀਰ ਇਹ ਬੰਦੇ ਨੇ ਹੁਣ ਹਰਿਆਣੇੋਂ ਮੰਗਾਈਆਂ ਇਹ ਦੋ ਅੱਛਾ ਜੀ ਹਾਂਜੀ ਲਓ ਜੀ ਇਹਦਾ ਜਿਹੜਾ ਮਿਲਕਰ ਰਿਕਾਰਡ 13 ਲੀਟਰ ਦਾ ਆ ਗਿਆ ਵਾ ਤੇ ਕੱਦ-ਕਾਠ ਜਿਹੜਾ ਚੰਗਾ ਵਾ ਤੇ ਹੈ ਵੀ ਚਲੋ ਪਤਲੇ ਚਮੜੀ ਆ ਦੇ ਥਣਾ ਦਾ ਚਮੜਾ ਜੀ ਕਹਿਬ ਜਿਹੜਾ ਬਹੁਤ ਹੀ ਚੰਗਾ ਆ ਗਿਆ ਕਰਮਾਲੀ ਦਾ ਇਹ ਗਾਂ ਬਣੀ ਭਈ ਕਿ ਨਈ ਵੀ ਰੇਨ ਵਿੱਚ ਬਣੀ ਇਹਦਾ ਨੂੰ ਦੱਸਿਆ ਨਹੀਂ ਬਣੀ ਦਾ ਠੀਕ ਹੈ ਠੀਕ ਹੈ ਜੀ ਹੀ ਲਾਗੇ ਤੋਂ ਵੀ ਚੈੱਕ ਕਰਾ ਦਿੰਦਾ ਜਿਹੜਾ ਚੱਡਾ-ਚੁੱਡਾ ਬਹੁਤ ਜਿਆਦਾ ਤੇ ਮਿਲਕ ਵੈਜ ਬਹੁਤ ਚੰਗੀ ਲੱਗੀ ਕਰਮ ਵਾਲੀ ਤੇ ਇਹਦਾ ਭਾ ਕੀ ਮੁੱਲ ਫਿਰ ਇਹ ਵੀ ਜੀ 5000 ਦੀ ਦੇ ਦਈਏ 5000 ਦੀ ਹਾਂਜੀ ਇਹ ਵੀ ਕਰ ਦਈਏ ਜਾਇ ਜੀ 60 ਵੀ ਦੇ ਦਈਏ ਇਹ ਵੀ 2000 ਛੱਡ ਦਈਏ 55 ਹੀ ਦੇ ਦਾਂਗੇ। ਲਓ ਜੀ ਬਿਲਕੁਲ ਜਾਇਜ਼ ਮੁੱਲ 55000 ਦੀ ਤੇ 8 ਲੀਟਰ ਦੁੱਧ ਤਿਆਰ ਆ। 45000 ਦੀ ਫੰਡਰਾ ਜੀ ਆ ਪਰ ਦੁੱਧ 8 ਕਿਲੋ ਦੁੱਧ ਆ ਇਸ ਲਈ। ਠੀਕ ਆ ਠੀਕ ਆ ਜੀ ਤੇ ਪਿੱਛੇ ਵੀ ਪਲਿਆ-ਪਲਿਆ ਜਿਹੜਾ ਮੇਲ ਕਾਫ ਆ ਗਿਆ ਤੇ ਬਾਈ ਚੌਥੇ ਨੰਬਰ ਤੇ ਵਹਿਣ ਦੱਸਿਆ ਕਿੰਨਾ ਵਸੂਗਾ ਦੂ ਵੀ। ਇਹ ਵੀ ਜੀ ਦੂਜਾ ਸਵਾਲ ਸੁਣੀ ਜੋਰ ਕੀ? ਅੱਛਾ ਜੀ। ਪਹਿਲੇ ਸੂਏ ਦੁੱਧ 13-14 ਕਿਲੋ ਭਰਿਆ ਜਨੇ। ਠੀਕ ਆ ਜੀ। ਹਾਂਜੀ ਜਰਸੀ ਕ੍ਰੋਸ ਜੋ। ਤੇ ਇਹ ਕਿੰਨਾ ਟਾਈਮ ਲਾਉ ਜੇ ਇਹ ਵੀ ਜੀ ਹਫਤਾ ਖੜੇਗੀ ਅਸੀਂ ਜੀ ਲੇ ਵੇਖੋ ਇਧਰ ਖੋ ਤਾਂ ਇਤਰਾ ਬੈਠਾ ਰਹੋ ਅਸਲੀਆਂ ਚੈੱਕ ਕਰ ਸਕਦਾ ਇਹ ਠੰਡੀ ਸਵਾਜ ਕੋਈ ਨਹੀਂ ਜੋ ਤੇ ਸਿੰਘ ਚਲੋ ਜਰੂਰ ਆ ਗਿਆ ਬਾਕੀ ਕੋਈ ਗੱਲਬਾਤ ਨਹੀਂ ਖੋਲਦੇ ਬਾਈ ਜੀ ਇਹ ਵੀ ਜੀ ਕੱਢਵਾ ਤੇ 10 ਲੀਟਰ ਜਿਹੜਾ ਇਹਨੇ ਪਹਿਲਾਂ ਨੇ ਦੁੱਧ ਭਰਿਆ ਵਾ ਇਹ ਹਫਤੇ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਹਫਤਾ ਖੜੇਗਾ 8 ਦਿਨ ਠੀਕ ਹੈ ਜੀ ਦੋ ਚਾਰ ਦਿਨ ਕਿਤੇ ਉੱਤੇ ਥੱਲੇ ਵੀ ਹੋ ਸਕਦਾ ਨਾ ਹਾਂਜੀ ਦੋ ਦਿਨ ਵੱਧ ਵੀ ਖੜਦਾ ਦੀ ਘੱਟ ਵੀ ਖੜਦਾ ਦੀ ਠੀਕ ਆ ਠੀਕ ਆ ਜੀ ਲੋਕ ਜੀ ਮੰਨ ਲਓ ਵੀ 10 ਦਿਨ ਤੁਸੀਂ ਜਾਂਦੇ ਵੀ ਜਾਂਦੇ ਗਏ ਜਾਂਦੇ ਵੀ ਦੇ ਦੇ ਕੱਦ ਕਾਠੇ ਇਹਦਾ ਵੀ ਚੰਗਾ ਆ ਗਿਆ ਵਾ ਕਰਮਾਲੀ ਦਾ 13 ਲੀਟਰ ਦਾ ਮਿਲਕ ਰਿਕਾਰਡ ਇਹਦਾ ਪਹਿਲਾਂ ਹੁੰਦਾ ਯਾਰ ਤੇ ਬਾਕੀ ਢਲਾਟੋ ਢਲਾ ਜਿਹੜੀਆਂ ਕਾਫੀ ਆ ਗਈਆਂ ਹਨ ਲੈ ਵੀ ਲਿਆ ਜਰਸੀ ਕਰਾਓ ਹਵਾ ਨਾਲ ਉਹਦੀ ਚੰਗਾ ਬਣਾਓ ਵੀਰ ਜਰਸੀ ਕਰਾਓ ਤੇ ਆ ਬਾਕੀ ਸੇਂਗ ਸੇਂਗ ਜਰੂਰ ਆ ਗਿਆ ਵਾ ਤੇ ਹੈ ਠੰਡੀ ਧਰੀ ਆ ਕਰਮਾਲੀ ਪਰ ਬਾਕੀ ਵੀ ਇਹਰਾ ਸਾੰਭਲਾ ਮੰਡਾ ਦੁੱਧ ਚੰਗਾ ਕੱਢੀ ਜੂਗੇ ਤੇ ੱਤ ਲਾ ਤੁਸੀਂ ਵੇਖ ਸਕਦੇ ਜੀ ਕਿ ਬਹੁਤ ਹੀ ਜ਼ਿਆਦਾ ਵਾਜੇ ਹਵਾਨੇ ਦੇ ਉਹਦਰਾ ਵੇਖੋ ਜੀ ਠੀਕ ਹੈ ਠੀਕ ਹੈ ਜੀ ਸਾਰੀਆਂ ਕਵਰ ਕਰੋਗੀ ਸੋਨ ਤੱਕ ਤੇ ਹੈ ਸੰਢੀ ਸੀਲਸ ਲੱਗ ਗਿਆ ਠੀਕ ਹੈ ਠੀਕ ਹੈ ਬਾਈ ਜੀ ਠੀਕ ਹੈ ਇਹਦਾ ਕੀ ਮੁੱਲ ਬਾਈ ਜੀ ਮੁੱਲ ਵੀ ਜੀ 35000 ਕਰ ਦੇਰਾ ਨਹੀਂ ਜੈਜ ਕਰੀਏ 30000 ਦੀ ਦੇ ਦਈਏ ਇਹ ਵੀ 2000 ਛੱਡ ਦਈਏ 28000 ਦੀ ਦੇ ਦਾਂਗੇ ਠੀਕ ਹੈ ਲਓ ਜੀ 28000 ਦੀ ਗੱਭਣ ਤਿਆਰ ਆ ਬਾਕੀ ਕੋਈ ਵੀਰ ਭਰਾ ਸਾਂਭਣ ਲੱਗਾ ਜੇ ਦੁੱਧ ਚੰਗਾ ਕੱਢੀ ਜਾਊਗੀ ਤੇ ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ ਤੇ ਰੇਡ ਬਿਲਕੁਲ ਹੀ ਨੋਰਮਲ ਪਾਦੇ ਆ ਰੇਡ ਸਾਰੀਆਂ ਰੈਣ ਟੋਕੜਾ ਵਾਲੇ ਪਾਏ ਆ ਬਾਈ ਨੇ ਤੇ ਪਸ਼ੂ ਬਹੁਤ ਹੀ ਚੰਗੇ ਆ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ